ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਇੱਕ ਨੌਜਵਾਨ ਵੀਰ ਨੇ, ਬੱਤੀ ਕੁ ਸਾਲ ਦੀ ਉਮਰ ਹੈ। ਕੀ ਪ੍ਰੋਬਲਮ ਸੀ ਬਾਈ?
ਚਿੱਟੇ ਦਾ ਨਸ਼ਾ ਕਰਦਾ ਸੀ ਮੈਂ।
ਚਿੱਟੇ ਦਾ ਨਸ਼ਾ, ਹੋਰ ਕੀ ਕੁਝ ਕਰਦੇ ਸੀ ਨਾਲ?
ਹੋਰ ਕੂਲ ਲਿਪ ਵਗੈਰਾ ਜੀ।
ਕੂਲ ਲਿਪ?
ਹਾਂਜੀ ਹਾਂ, ਬਸ।
ਕੂਲ ਲਿਪ ਹੀ ਸੀ ਇਕੱਲੀ?
ਹਾਂਜੀ, ਹਾਂ।
ਹੋਰ ਜਰਦਾ ਸਿਗਰਟ ਤਾਂ ਨਹੀਂ ਸੀ?
ਨਹੀਂ ਨਾ।
ਚਿੱਟੇ ਦਾ ਨਸ਼ਾ ਕਰਦੇ ਸੀ, ਕਿੰਨੇ ਕੁ ਸਮੇਂ ਤੋਂ ਕਰ ਰਹੇ ਹੋ?
ਹੋ ਗਏ ਗਿਆਰਾਂ ਬਾਰਾਂ ਕੁ ਸਾਲ ਜੀ।
ਗਿਆਰਾਂ ਬਾਰਾਂ ਸਾਲ ਹੋ ਗਏ ਚਿੱਟੇ ਦਾ ਨਸ਼ਾ ਕਰਦੇ ਆ। ਤੇ ਕਦੇ ਛੱਡਣ ਦਾ ਪਹਿਲਾਂ ਯਤਨ ਕੀਤਾ?
ਪਹਿਲਾਂ ਇੱਕ ਦੋ ਵਾਰੀ ਦਵਾਈ ਲਈ ਹੈ, ਕੋਈ ਫਰਕ ਨਹੀਂ ਪਿਆ ਦਵਾਈ ਨਾਲ।
ਦਵਾਈ ਨਾਲ ਕੋਈ ਫਰਕ ਨਹੀਂ ਪਿਆ?
ਕੋਈ ਫਰਕ ਨਹੀਂ ਪਿਆ ਜੀ।
ਅੱਛਾ।
ਹਾਂਜੀ ਹਾਂ।
ਹੁਣ ਤੁਸੀਂ ਇੱਥੇ ਕਲਾਸਾਂ ਲਾਈਆਂ ਪ੍ਰੋਪਰ?
ਹਾਂਜੀ।
ਕਿਉਂਕਿ ਬਹੁਤ ਸਾਰਾ ਇੱਕ ਗਰੁੱਪ ਬਣ ਗਿਆ ਸੀ ਸਾਡਾ ਜੀ ਇੱਥੇ, ਪੰਦਰਾਂ ਵੀਹ ਨੌਜਵਾਨ ਇਕੱਠੇ ਹੋ ਗਏ ਸੀ, ਕਿਉਂਕਿ ਇੱਕ ਕਲਾਸ ਵਾਲੇ, ਦੂਜੀ ਵਾਲੇ, ਤੀਜੀ ਵਾਲੇ, ਐਂ ਕਰਕੇ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਕਿੰਨੇ ਪਰਸੈਂਟ ਰਿਜ਼ਲਟ ਹੈ ਆਪਣਾ? ਉਹ ਸਾਰੇ ਦੇ ਸਾਰੇ ਬੰਦੇ
ਇੱਕ ਸੌ ਇੱਕ ਪਰਸੈਂਟ ਜੀ।
ਮਤਲਬ ਸਾਰੇ ਹੀ ਠੀਕ ਨੇ। ਬੜਾ ਸ- ਆਪਣੇ ਆਪ ਨੂੰ ਤਸੱਲੀ ਹੋਈ। ਅਹ ਇੱਥੇ ਡਾਕਟਰ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਆਪ ਦੇਖਿਆ। ਮੈਂ ਇੱਥੇ ਸੱਦੇ ਸੀ ਡਾਕਟਰ ਐਸ ਮਾਨ ਸਾਹਿਬ, ਉਹ ਆ ਕੇ ਦੇਖ ਕੇ ਗਏ, ਕਹਿੰਦੇ ਬਹੁਤ ਵਧੀਆ, ਬੜੇ ਖੁਸ਼ ਹੋਏ, ਉਹ ਵੀ ਆਏ ਸੀ। ਤਾਂ ਇਹ ਇਹਨਾਂ ਨੂੰ ਮੈਂ ਪੁੱਛਦਾ ਕਿ ਹੁਣ ਕਲਾਸਾਂ ਤੋਂ ਬਾਅਦ ਹੁਣ ਕੀ ਰਿਜ਼ਲਟ ਹੈ? ਹੁਣ ਚਿੱਟਾ ਖਾ ਸਕਦੇ ਹੋ ਜ਼ਿੰਦਗੀ 'ਚ?
ਨਹੀਂ ਜੀ, ਜੇਕਰ ਸੋਚਦਾ ਤਾਂ ਘਬਰਾਹਟ ਹੋਣ ਲੱਗ ਜਾਂਦੀ ਹੈ, ਉਲਟੀ ਆਉਣ।
ਹਾਂਜੀ। ਜੇ ਚਿੱਟੇ ਦਾ ਥਾਟ ਲਿਆਉਣ, ਮੰਨ ਲਓ ਜ਼ੋਰ ਲਾਉਣ ਕਿ ਸੋਚਾਂ ਚਿੱਟੇ ਬਾਰੇ, ਤਾਂ ਘਬਰਾਹਟ ਹੁੰਦੀ ਹੈ।
ਹਾਂਜੀ ਹਾਂ।
ਠੀਕ ਹੈ। ਤੇ ਫਿਰ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇਹ ਵੀਰ ਬਿਲਕੁਲ ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਹੈ, ਤੰਦਰੁਸਤੀ 'ਚ ਹੈ। ਤੇ ਹੁਣ ਬਾਈ ਕੰਮ ਦੇ ਉੱਤੇ ਫੋਕਸ ਹੋ ਰਿਹਾ?
ਹਾਂਜੀ ਹਾਂ।
ਜੀ ਕਰਦਾ ਹੁਣ ਘਰੇ ਜਾਣ ਨੂੰ?
ਹਾਂਜੀ ਹਾਂ।
ਹੁਣ ਪੁਰਾਣੇ ਜਿਹੜੇ ਮਿੱਤਰ ਦੋਸਤ ਨੇ, ਚਿੱਟਾ ਤੁਹਾਡੇ ਨਾਲ ਕੋਈ ਖਾਂਦਾ ਹੋਊ, ਉਹਨਾਂ ਉਹਨਾਂ ਨਾਲ ਕੋਈ ਰਾਬਤਾ ਰੱਖਣਾ ਆਪਾਂ ਕਿਵੇਂ ਹੈ ਸਲਾਹ?
ਨਹੀਂ, ਨੰਬਰ ਸਭ ਦੇ ਬਲੌਕ ਕਰੇ ਹੋਏ।
ਹਾਂ, ਇਹ ਵੀ ਗੱਲ ਹੁੰਦੀ ਹੈ ਕਿ ਆਪਾਂ ਪਿਆਰ ਨਾਲ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਮੈਂ ਚਿੱਟਾ ਛੱਡ ਗਿਆ, ਤੁਸੀਂ ਛੱਡਣਾ ਤਾਂ ਦੱਸੋ।
ਹਾਂਜੀ। ਹਾਂਜੀ।
ਪਰ ਜੇ ਆਪਾਂ ਨੂੰ ਧੱਕੇ ਨਾਲ ਬੰਦਾ ਕਹਿੰਦਾ ਵੀ ਅਸੀਂ ਲਾ ਲੈ, ਕੀ ਹੁੰਦਾ, ਤੇ ਤੁਸੀਂ ਨੰਬਰ ਬਲੌਕ ਕਰਦੇ।
ਹਾਂਜੀ ਹਾਂ।
ਬਹੁਤ ਧੰਨਵਾਦ ਜੀ ਸਾਰਿਆਂ ਦਾ ਤੇ ਤੁਹਾਨੂੰ ਮੁਬਾਰਕਾਂ ਵੀਰੇ ਬਹੁਤ ਬਹੁਤ, ਤੁਹਾਡੇ ਪੂਰੇ ਪਰਿਵਾਰ ਨੂੰ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।